ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਪੰਜਾਬ ਜਿਸ ਸਮੇਂ ਹੜ੍ਹਾਂ ਦੇ ਹਾਲਾਤ ਵਿੱਚ ਘਿਰਿਆ ਹੋਇਆ ਤੇ ਬਹੁਤ ਵੱਡਾ ਨੁਕਸਾਨ ਪੰਜਾਬ ਨੂੰ ਹੋਇਆ। ਜਿਹੜਾ ਇਹ ਨੁਕਸਾਨ ਸਾਡਾ ਹੋਇਆ, ਇਸ ਤੋਂ ਪਹਿਲਾਂ ਸਾਨੂੰ ਇੰਡੀਕੇਸ਼ਨ ਮਿਲਦੀ ਤੁਰੀ ਆ ਰਹੀ ਸੀ। ਇੱਕ ਉੱਤਰਕਾਸ਼ੀ ਵਿੱਚ ਭਾਗੀਰਥੀ ਨਦੀ ਦੇ ਕਿਨਾਰੇ ਇੱਕ ਧਰਾਲੀ ਪਿੰਡ ਸੀਗਾ। ਉਹ ਧਰਾਲੀ ਜਿਹੜਾ ਪਿੰਡ ਸੀ, ਉਹਦੀ ਇੱਕ ਵੀਡੀਓ ਸਾਹਮਣੇ ਆਈ ਸੀ ਵੀ ਇੱਕ ਤੂਫਾਨ ਆਉਂਦਾ, ਹੜ੍ਹ ਆਉਂਦਾ, ਉੱਥੋਂ ਇੱਕ ਬੱਦਲ ਫਟਦਾ ਤੇ ਵੱਡਾ ਮਲਬਾ ਜਿਹੜਾ ਇੱਕ ਪਿੰਡ ਨੂੰ ਖਤਮ ਕਰਦਾ ਤੁਰਿਆ ਜਾਂਦਾ ਹੈਗਾ, ਉਹਨੂੰ ਖਤਮ ਕਰ ਦਿੰਦਾ, ਬਹੁਤ ਜ- ਜਾਨਾਂ ਜਾਂਦੀਆਂ। ਇੱਕ ਫਿਲਮ ਨਿਰਮਾਤਾ ਹੈਗਾ ਵਿਨੋਦ ਕਾਪੜੀ ਨੇ ਇੱਕ ਐਕਸ ਤੇ ਇੱਕ ਟਵੀਟ ਕਰਦਾ ਹੈਗਾ, ਉਹ ਦੱਸਦਾ ਹੈਗਾ ਜਿਹੜੀ ਉੱਤਰਾਕਾਸ਼ੀ ਗੰਗੋਤਰੀ ਹਰਸਿਲ ਮਾਰਗ ਹਾਈਵੇ ਬਣ ਰਿਹਾ ਸੀ, ਉਸ ਹਾਈਵੇ ਜਦੋਂ ਬਣ ਰਿਹਾ ਸੀ ਇੱਕ ਸਾਲ ਪਹਿਲਾਂ ਦੀ, ਜਦੋਂ ਇਸ ਤਰਾਸਦੀ ਹੋਣ ਤੋਂ ਪਹਿਲਾਂ ਦੀ ਗੱਲ ਦੱਸ ਰਿਹਾ ਉਹ, ਉਹ ਕਹਿੰਦਾ ਪੈਂਹਠ ਸੌ ਦੇਵਦਾਰ ਦੇ ਦਰਖਤ ਕੱਟੇ ਗਏ, ਯੋਜਨਾਬੱਧੀ ਯੋਜਨਾਬੱਧੀ ਨਾਲ ਉਹਨੂੰ ਮਤਲਬ ਕਟਾਈ ਕੀਤੀ ਗਈ ਤੇ ਉੱਥੋਂ ਦੇ ਲੋਕਾਂ ਨੇ ਬਹੁਤ ਪ੍ਰੋਟੈਸਟ ਕੀਤਾ ਵੀ ਇਹਦਾ ਨੁਕਸਾਨ ਬਹੁਤ ਹੋਊਗਾ। ਫੋਰੈਸਟ ਵਨ ਵਿਭਾਗ ਨੂੰ ਕਿਹਾ ਉਹਨਾਂ ਨੇ, ਸਰਕਾਰਾਂ ਨੂੰ ਕਿਹਾ, ਉਤਰਾਖੰਡ ਉੱਤਰਾ ਉਤਰਾਖੰਡ ਦੀ ਸਰਕਾਰ ਨੂੰ ਵੀ ਕਿਹਾ, ਪਰ ਉਹ ਨਹੀਂ ਮੰਨਿਆ। ਅਲਟੀਮੇਟਲੀ ਜਿਹੜਾ ਜਿਹੜਾ ਇੱਥੇ ਉਹਦਾ ਅਸਰ ਹੋਇਆ ਧਰਾਲੀ ਪਿੰਡ ਵਿੱਚ ਬਹੁਤ ਸਾਰੀਆਂ ਜਾਨਾਂ ਗਈਆਂ ਤੇ ਰੁੱਖਾਂ ਦੀ ਕਟਾਈ ਕਰਕੇ ਸਾਰਾ ਇਹ ਮਤਲਬ ਕਹਿਣ ਦਾ ਇਹ ਐਂਗਲ ਮਿਲ ਰਿਹਾ ਇੱਥੋਂ, ਮਤਲਬ ਸਾਨੂੰ ਸਮਝ ਪਾ ਰਹੇ ਹਾਂ। ਸਮਝਣਾ ਪੈਣਾ ਭਾਗੀਰਥੀ ਦਾ ਇਕੋ ਸੈਂਸਿਟਿਵ ਜ਼ੋਨ ਜਿਹੜਾ ਸੀਗਾ, ਉੱਥੇ ਲਾਪਰਵਾਹੀ ਜਿਹੜੀ ਜਾਨਾਂ ਗਈਆਂ, ਉਹਦੀ ਕਿਸੇ ਨੇ ਜ਼ਿੰਮੇਵਾਰੀ ਕਿਉਂ ਨਹੀਂ ਲਈ? ਨਾ ਹਜੇ ਤੱਕ ਲਈ ਹੈ, ਨਾ ਕੋਈ ਲੈਣ ਨੂੰ ਤਿਆਰ ਹੈਗਾ।